ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਅੱਜ ਦੇ ਵੀਡੀਓ ਦੇ ਵਿੱਚ ਅਸੀਂ ਮੜੀ ਦਾ ਦੀਵਾ ਜਿਹੜਾ ਨਾਵਲ ਗੁਰਦਿਆਲ ਸਿੰਘ ਜੀ ਦੁਆਰਾ ਲਿਖਿਆ ਗਿਆ ਹੈ ਉਹਦਾ ਚੌਥਾ ਭਾਗ ਦੀ ਜਿਹੜੀ ਆਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਇਹਦੇ ਨਾਲ ਤੁਸੀਂ ਪਿਛਲੀ ਜਿਹੜੀ ਕੜੀ ਹੈ ਉਹਨੂੰ ਜੋੜਨ ਵਾਸਤੇ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਜਿਹੜੀ ਕਹਾਣੀ ਹੈ ਕਿਸ ਤਰੀਕੇ ਨਾਲ ਚੱਲ ਰਹੀ ਹੈ ਜਗਸੀਰ ਨੇ ਆਪਣੇ ਖੇਤ ਨੂੰ ਚੰਗੀ ਤਰ੍ਹਾਂ ਦੂਹਰ ਤਿਹਰ ਕੇ ਸੁਹਾਗ ਕੇ ਬੀਜਿਆ ਉਸ ਕੋਈ ਮੋਟਾ ਡੜਾ ਜਾਂ ਖੱਬੜ ਦੀ țeੜ ਨਹੀਂ ਸੀ ਰਹਿਣ ਦਿੱਤੀ ਜਦੋਂ ਕਣਕ ਉਗਰੀ ਤਾਂ ਸਾਰਾ ਖੇਤ ਸੱਜਰੀ ਰੰਗੀ ਹਰੀ ਚੁੰਨੀ ਵਾਂਗ ਦਿਸਣ ਲੱਗ ਪਿਆ ਇੱਕ ਦਿਨ ਜਗਸੀਰ ਤੇ ਭੰਤਾ ਇਕੱਠੇ ਖਾਲ ਸੰਵਾਰਨ ਗਏ ਤਾਂ ਜਗਸੀਰ ਕੇ ਕਿਆਰਿਆਂ ਦਾ ਜੰਮ ਵੇਖ ਕੇ ਭੰਤੇ ਨੂੰ ਅਗ ਲੱਗ ਗਈ ਨਾਲ ਦੇ ਉਸ ਦੇ ਆਪਣੇ ਬਾਹੇ ਵਿਝੇ ਕਿਆਰਿਆਂ ਵੱਲ ਵੇਖ ਕੇ ਉਹਦੀ ਈਰਖਾ ਹੋਰ ਵੀ ਭੜਕ ਪਈ ਇਹਨਾਂ ਕਿਆਰਿਆਂ ਵਿੱਚ ਥਾਂ-ਥਾਂ ਕੋੜੀ ਦੇ ਪਿੰਡੇ ਵਾਂਗ ਢੋੜੀਆਂ ਪੰਨੀਆਂ ਹੋਈਆਂ ਸਨ। ਜਗਸੀਰ ਦਾ ਇਸ ਗੱਲ ਵਿੱਚ ਭਾਵੇਂ ਕੋਈ ਦੋਸ਼ ਨਹੀਂ ਸੀ। ਨਾਲ ਦੇ ਕਿਆਰੇ ਭੰਤੇ ਤੇ ਉਹਦੇ ਛੋਟੇ ਭਰਾਨੇ ਵੀ ਜੇ ਸਨ। ਪਰ ਫੇਰ ਵੀ ਉਹਨੂੰ ਗੁੱਸਾ ਜਗਸੀਰ ਉੱਤੇ ਹੀ ਆ ਰਿਹਾ ਸੀ। ਜਗਸੀਰ ਨੇ ਖੇਤ ਆਉਂਦੇ ਹੀ ਟਾਲੀ ਕੋਲ ਵੱਟ ਦੇ ਖੜੋ ਕੇ ਆਪਣੇ ਕਿਆਰਿਆਂ ਤੇ ਨਿਗਾਹ ਮਾਰੀ। ਉਹਦੀਆਂ ਅੱਖਾਂ ਠੰਡੀਆਂ ਠੰਡੀਆਂ ਹੋ ਗਈਆਂ। ਦੂਰ ਤੱਕ ਖਿੱਲੇਰੇ ਖੇਤਾਂ ਦੀ ਗੁੱਠ ਉੱਤੇ ਉਹਦਾ ਕਿਆਰਾ ਉਹਨੂੰ ਹਰੀ ਚੁੰਨੀ ਦੇ ਲੜ ਉੱਤੇ ਰੀਜ ਲਾ ਕੇ ਕੱਢੀ ਬੂਟੀ ਵਾਂਗ ਲੱਗਦਾ ਸੀ ਉਹ ਖਾਸਾ ਚਿਰ ਟਸਰੀ ਦੇ ਬੰਬਲਾਂ ਵਾਂਗ ਝੂਲਦੇ ਨਿੱਕੇ ਨਿੱਕੇ ਬੂਟਿਆਂ ਨੂੰ ਵੇਂਦਾ ਰਿਹਾ ਹਰ ਬੂਟੇ ਦੀਆਂ ਤੂਈਆਂ ਉਹਨੂੰ ਆਪਣੇ ਸਰੀਰ ਦੇ ਰੋਮਾਂ ਵਾਂਗ ਜਾਪਦੀਆਂ ਸਨ ਉਹਦੀਆਂ ਅੱਖਾਂ ਵਿੱਚ ਇੱਕ ਉਪਰਾਂ ਨਸ਼ਾ ਤੇ ਅੰਗਾਂ ਵਿੱਚ ਸੁਆਦ ਸੀ ਪਰ ਹੋ ਇੰਦੀ ਖੜੋਤਾ ਭੰਤੇ ਨੂੰ ਬੜਾ ਪੈੜਾ ਲੱਗਿਆ ਆ ਹੁਣ ਠੰਡੇ ਠੰਡੇ ਛੁੱਟੀ ਲਾ ਲਈਏ ਬਥੇਰੀ ਹੋ ਗਈ ਐ ਵੇਖੇ ਤੂੰ ਇਹਨੂੰ ਕੋਈ ਲਾਲ ਨਹੀਂ ਲੱਗਣ ਲੱਗੇ ਲੱਗਣਗੇ ਤਾਂ ਕਣਕ ਦੇ ਦਾਣੇ ਜਗਸੀਰ ਦਾ ਜਿਵੇਂ ਸੁਪਨਾ ਟੁੱਟ ਗਿਆ ਉਹ ਚੁੱਪ ਕਰਕੇ ਭੰਤੇ ਦੇ ਮਗਰ ਤੁਰ ਪਿਆ ਤੇ ਦੋਵੇਂ ਖਾਲ ਸੰਵਾਰਨ ਜਾ ਲੱਗੇ ਫਿਰ ਅਗਲੀ ਰਾਤ ਜਗਸੀਰ ਤੇ ਭੰਤਾ ਰਾਤ ਨੂੰ ਜਦੋਂ ਪਾਣੀ ਲਾਉਣ ਆਏ ਤਾਂ ਜਗਸੀਰ ਨੇ ਪਾਣੀ ਵੱਢਣ ਤੋਂ ਬਿੰਦਕੂ ਪਹਿਲਾਂ ਆਪਣੇ ਖੇਤ ਵੱਲ ਸੈਨਤ ਮਾਰ ਕੇ ਆਖਿਆ ਪਹਿਲਾਂ ਇਹਦਾ ਕੰਮ ਹੀ ਮੁਕਾ ਲੈਂਦੇ ਇਹ ਭੱਜਿਆ ਜਾਂਦਾ ਕਿਤੇ ਭੰਤੇ ਨੇ ਤੋੜਵਾ ਜਵਾਬ ਦਿੱਤਾ ਜੇ ਮਗਰੋਂ ਲੱਗ ਜੂ ਤਾਂ ਕੋਈ ਪਟਮੇਲੀ ਨਹੀਂ ਆਉਂਦੀ ਜਗਸੀਰ ਚੁੱਪ ਕਰ ਗਿਆ ਉਹਦੀ ਉਮਰ ਵਿੱਚ ਪਹਿਲੀ ਵਾਰ ਕੁਸ਼ਗ ਨਹੀਂ ਹੋਣ ਕੁਸ਼ਗ ਨਹੀਂ ਗੱਲ ਹੋਣ ਲੱਗੀ ਸੀ ਅੱਜ ਤਾਈਂ ਧਰਮ ਸਿੰਘ ਤੇ ਉਹ ਜਦੋਂ ਵੀ ਪਾਣੀ ਲਾਉਣ ਆਉਂਦੇ ਤਾਂ ਜਗਸੀਰ ਕੇ ਕਿਆਰਿਆਂ ਨੂੰ ਪਹਿਲਾਂ ਲਾ ਕੇ ਫਿਰ ਦੂਜੇ ਪਾਸੇ ਵੱਢਦੇ ਸਨ ਪਾਣੀ ਅੱਗੋਂ ਪਿੱਛੋਂ ਲੱਗਣ ਦਾ ਵੀ ਜਗਸੀਰ ਨੂੰ ਐਡਾ ਫਰਕ ਨਹੀਂ ਸੀ ਲੱਗਦਾ ਪਰ ਪੰਤੇ ਦੇ ਦਿਨੋਂ ਦੇ ਨਰੁੱਖੇ ਹੁੰਦੇ ਵਤੀਰੇ ਕਰਕੇ ਉਹ ਜ਼ਰੂਰ ਦੁਖੀ ਸੀ ਪਿਛਲੇ 2-3 ਵਰਿਆਂ ਤੋਂ ਪੰਤੇ ਦੇ ਰੰਗ ਟੰਗ ਹੋਰ ਹੀ ਹੁੰਦੇ ਜਾਂਦੇ ਸਨ ਜਗਸੀਰ ਨੂੰ ਭਾਵੇਂ ਪਤਾ ਲੱਗ ਗਿਆ ਸੀ ਕਿ ਧਰਮ ਸਿੰਘ ਤੋਂ ਮੰਗਰੋਂ ਪੰਤੇ ਨਾਲ ਉਹਦੀ ਇੱਕ ਦਿਨ ਵੀ ਨਹੀਂ ਨਿਭਣੀ ਪਰ ਹੁਣ ਭੰਤਾ ਜਿਹੜਾ ਕੌੜਾ ਮਿੱਠਾ ਨੂੰ ਬੋਲਦਾ ਰਹਿੰਦਾ ਸੀ ਜਗਸੀਰ ਲਈ ਸਹਣਾ ਔਖਾ ਸੀ ਜਿਵੇਂ ਆਦਰਪਾਉ ਨਾਲ ਉਹਨੇ ਧਰਮ ਸਿੰਘ ਨਾਲ ਦਿਨ ਕੱਟੇ ਸਨ ਉਹ ਚਾਹੁੰਦਾ ਸੀ ਬਾਕੀ ਦੀ ਉਮਰ ਵੀ ਐਵੇਂ ਲੰਘ ਜਾਏ ਪਰ ਇਹ ਗੱਲ ਉਹਨੂੰ ਭੂਗਦੀ ਨਹੀਂ ਸੀ ਜਾਪਦੀ ਜਗਸੀਰ ਨੇ ਨਾਲ ਦੇ ਖੇਤ ਵਾਲਿਆਂ ਤੋਂ ਵਕਤ ਪੁੱਛ ਕੇ ਪਾਣੀ ਵੜ ਲਿਆ ਭੰਤਾ ਪਾਣੀ ਵਢਾ ਕੇ ਟਾਲੀ ਹੇਠ ਜਾ ਬੈਠਾ ਕੱਖ ਕਾਨ ਇਕੱਠਾ ਕਰਕੇ ਉਹਨੇ ਅੱਗ ਮਚਾ ਲਈ ਦੇ ਉੱਤੇ ਪੂਰਾ ਲੈ ਕੇ ਆਰਾਮ ਨਾਲ ਟਾਲੀ ਦੇ ਮੁੱਢ ਨਾਲ ਲੱਗ ਕੇ ਬਹਿ ਗਿਆ ਜਗਸੀਰ ਨੂੰ ਇਕੱਲੇ ਨੂੰ ਨੱਕੇ ਵੀ ਮੋੜਨੇ ਪੈ ਰਹੇ ਸਨ ਤੇ ਪਿੱਛੇ ਖਾਲ ਉੱਤੇ ਵੀ ਢੇੜਾ ਮਾਰਨਾ ਪੈਂਦਾ ਸੀ ਇੱਕ ਦੋ ਵਾਰੀ ਉਹਦੇ ਚਿੱਤ 'ਚ ਆਈ ਕਿ ਉਹ ਭੰਤੇ ਨੂੰ ਆਖੇ ਕਿ ਉਹ ਖਾਲ ਉੱਤੇ ਹੀ ਢੇੜਾ ਮਾਰ ਰਿਹਾ ਏ ਪਰ ਹੋਰ ਬੋਲ ਵਿਗਾੜ ਹੋਣ ਦੇ ਡਰੋਂ ਉਹ ਚੁੱਪ ਰਿਹਾ ਇੰਜ ਕੱਲ ਮੁਕਲਿਆਂ ਪਾਣੀ ਲਾਉਂਦੇ ਆ ਜਗਸੀਰ ਨੂੰ ਉਹ ਦਿਨ ਯਾਦ ਆਏ ਜਦੋਂ ਉਹ ਤੇ ਧਰਮ ਸਿੰਘ ਹੱਸ ਖੇਡ ਕੇ ਪਾਣੀ ਲਾਉਂਦੇ ਸਨ ਦੋ ਦੋ ਪੈਰਾਂ ਦੀ ਵਾਰੀ ਲਾ ਕੇ ਵੀ ਉਹਨਾਂ ਨੂੰ ਇੰਜ ਲੱਗਦਾ ਜਿਵੇਂ ਅਜੇ ਇੱਕ ਪਲ ਵੀ ਨਹੀਂ ਸੀ ਬੀਤਿਆ ਉਹਨਾਂ ਕਦੇ ਥਕਾਵਟ ਨਹੀਂ ਸੀ ਮੰਨੀ ਸਿਆਲ ਵਿੱਚ ਖੋਪੇ ਦੀਆਂ ਦੋ ਠੂਠੀਆਂ ਤੇ ਅੱਧ-ਅੱਧ ਸੇਰ ਗੁੜ ਉਹ ਤੁਰੇ ਫਿਰਦੇ ਖਾ ਜਾਂਦੇ ਤੇ ਉੱਤੇ ਕਦੇ ਖੇਸੀ ਵੀ ਨਹੀਂ ਸੀ ਲਈ ਪਰ ਇਹ ਤਾਂ ਸਭ ਹੋ ਬੀਤੀਆਂ ਗੱਲਾਂ ਸਨ ਇਹਨਾਂ ਦਾ ਕੀ ਉਦੇੜਨਾ ਜਗਸੀਰ ਨੇ ਸੋਚਿਆ ਤੇ ਕੱਕਰ ਵਰਗੇ ਪਾਣੀ ਵਿੱਚ ਸੁੱਨ ਹੁੰਦੀਆਂ ਜਾਂਦੀਆਂ ਲੱਤਾਂ ਨਾਲ ਉਹ ਪਾਣੀ ਲਾਉਂਦਾ ਰਿਹਾ। ਘੰਟੇ ਘੂਮ ਅਗਰੋਂ ਜਗਸੀਰ ਨੂੰ ਖਾਲ ਵਿੱਚ ਪਾਣੀ ਘਟਦਾ ਲੱਗਿਆ। ਉਸ ਬੜੀ ਨੀਵੀਂ ਜਿਹੀ ਆਵਾਜ਼ ਵਿੱਚ ਪੰਤੇ ਨੂੰ ਆਖਿਆ ਪਾਣੀ ਥੋੜਾ ਆਉਂਦਾ ਮੈਂ ਕੱਸੀ ਤੇ ਢੇੜਾ ਮਾਰਾਂ ਵਾਂ ਤੂੰ ਦੋ ਚਾਰ ਨੱਕੇ ਮੋੜ ਲੈ। ਕੱਸੀ 90 ਕੋਵਾਟ ਹੈ ਅੱਧਾ 11 ਰਾਮ ਦੇ ਰਾਮ ਦੇ ਮੋੜ ਆਏਗਾ। ਪੰਤੇ ਨੇ ਆਖਿਆ ਬਹੁਤਾ ਕਰਦੇ ਦੋ ਕਿਆਰਿਆਂ ਦੇ ਇਕੱਠੇ ਮੂੰਹ ਵੜਦੇ। ਜਗਸੀਰ ਨੇ ਦੋ ਕਿਆਰਿਆਂ ਵਿੱਚ ਪਾਣੀ ਵੜ ਦਿੱਤਾ ਤੇ ਖਾਲ ਖਾਲ ਕੱਸੀ ਵੱਲ ਤੁਰ ਪਿਆ ਪਰ ਪੰਤਾ ਫੇਰ ਵੀ ਟਾਲੀ ਹੇਠੋਂ ਨਾ ਉੱਠਿਆ ਰਾਹ ਵਿੱਚ ਇੱਕ ਥਾਂ ਖਾਲ ਵਿੱਚ ਕਿੰਨਾ ਸਾਰਾ ਘਾਹ ਫੂਸ ਅੜਿਆ ਹੋਇਆ ਸੀ ਤੇ ਪਾਣੀ ਉੱਛਲ ਕੇ ਨਾਲ ਦੇ ਖੇਤ ਵਿੱਚ ਪਈ ਜਾਂਦਾ ਸੀ ਜਗਸੀਰ ਨੇ ਇਕੱਠਾ ਹੋਇਆ ਨਿੱਕ ਸੁਕ ਸਲੰਘ ਨਾਲ ਬਾਹਰ ਕਰ ਦਿੱਤਾ ਪਰ ਅਜੇ ਵੀ ਉਹਨੂੰ ਸ਼ੱਕ ਸੀ ਕਿ ਪਿੱਛੇ ਕੱਸੀ ਵਿੱਚ ਕਿਤੇ ਜ਼ਰੂਰ ਕੁਝ ਅੜਿਆ ਹੋਇਆ ਸੀ ਇਸੇ ਕਰਕੇ ਉਹ ਧੁਰ ਸੂਏ ਤਾਈਨ ਤੁਰਿਆ ਗਿਆ। ਮੋਗੇ ਵਿੱਚ ਹੱਥ ਮਾਰ ਕੇ ਵੇਖਿਆ ਕੁਝ ਵੀ ਨਹੀਂ ਸੀ। ਉਹ 모ੜ ਆਇਆ। ਖੇਤ ਭਾਵੇਂ ਸੂਏ ਤੋਂ ਬਹੁਤੀ ਦੂਰ ਨਹੀਂ ਸੀ। ਪਰ ਫਿਰ ਵੀ ਜਗਸੀਰ ਕਾਲੀ ਕਾਲੀ ਤੁਰਿਆ। ਉਹਨੂੰ ਡਰ ਸੀ ਕਿ ਭੰਤੇ ਨੇ ਉੱਠ ਕੇ ਪਾਣੀ ਦਾ ਪਤਾ ਨਹੀਂ ਲੈਣਾ। ਤੇ ਉਹਦਾ ਡਰ ਸੱਚੀ ਉਹਦੇ ਅੱਗੇ ਆ ਗਿਆ। ਉਹ ਕਮਜਾਤੇ ਹੁਣ ਸਾਰੀ ਉਮਰ ਸਾਡਾ ਨੂਨ ਪਾਣੀ ਖਾ ਕੇ ਆਕਰਤੂਤਾ ਕਰਨ ਲੱਗਿਆ। ਜਦੋਂ ਜਗਸੀਰ ਟਾਲੀ ਕੋਲ ਆਇਆ ਤਾਂ ਪੰਤੇ ਦੇ ਮੂੰਹੋਂ ਉਹਨੇ ਇਹ ਭੈੜੇ ਬੋਲ ਸੁਨੇ ਜਿਹੜੇ ਸਾਰੇ ਉਮਰ ਵਿੱਚ ਕਦੇ ਉਹਦੇ ਕੰਨ ਨਹੀਂ ਸੰਪੇ ਉਹਪਮੱਤਰ ਕੇ ਖੜੋ ਗਿਆ ਤੇ ਹੈਰਾਨੀ ਤੇ ਗੁੱਸੇ ਦੇ ਰਲੇ ਮਿਲੇ ਪ੍ਰਭਾਵ ਨਾਲ ਪੰਤੇ ਵੱਲ ਤੱਕਣ ਲੱਗ ਪਿਆ ਜਾਂਦਾ ਕਿ ਚੰਦ ਚੜਾ ਗਿਆ ਸੀ ਪੰਤਾ ਹਰਖਮੀ ਆਵਾਜ਼ ਵਿੱਚ ਫੇਰ ਬੋਲਿਆ ਆਪਦੇ ਜਾਣੇ ਤਾਂ ਬੜਾ ਚਲਾਕ ਬਣਿਆ ਫਿਰਦਾ ਹੈ ਪਰ ਅਸੀਂ ਵੀ ਭੇਡਾਂ ਨਹੀਂ ਚਾਰੀਆਂ ਪਰ ਜਗਸੀਰ ਨੂੰ ਅਜੇ ਵੀ ਕੋਈ ਗੱਲ ਸਮਝ ਨਹੀਂ ਸੀ ਆਈ ਆਪਣੇ ਸਵੈਮਾਨ ਉੱਤੇ ਐਡੀ ਕਰੜੀ ਸੱਟ ਹੋਇਤ ਕੀ ਨਾ ਸਹਾਰ ਸਕਿਆ ਤੇ ਨਰੋਈ ਆਵਾਜ਼ ਵਿੱਚ ਬੋਲਿਆ ਕੋਈ ਗਲਤਾਂ ਦੱਸ ਗੱਲ ਮੈਥੋਂ ਪੁੱਛਣਾ ਉਸੇ ਤਾ ਨਾਲ ਭੰਤਾ ਬੋਲਿਆ ਵੱਡ ਕੇ ਆਪਦੇ ਕਿਆਰਿਆਂ ਬੰਨੀ ਹਮ ਕੱਸੀ ਤੇ ਢੀੜਾ ਮਾਰਨ ਚੱਲੇ ਆ ਦੰਦਿਆਂ ਚਿੜਾ ਕੇ ਭੰਤੇ ਨੇ ਆਪਦੇ ਕਿਆਰਿਆਂ ਸ਼ਬਦ ਇੰਜ ਚੱਬ ਕੇ ਆਖਿਆ ਕਿ ਜਗਸੀਰ ਦਾ ਸਰੀਰ ਗੁੱਸੇ ਨਾਲ ਕੰਬਣ ਲੱਗ ਪਿਆ ਪਰੋਂ ਨੇ ਆਪਣੇ ਆਪ ਉੱਤੇ ਤੁਰਤ ਕਾਬੂ ਕਰ ਲਿਆ ਇਹੋ ਜਿਹਾ ਸ਼ੱਕ ਕਰਕੇ ਤੂੰ ਤਾਂ ਭੰਤਿਆ ਮੇਰੀ ਧਰਮ ਸਿਉਂਦੀ ਕੀਤੀ ਸਾਰੀ ਕਮਾਈ ਤੇ ਪਾਣੀ ਫੇਰ ਦਿੱਤਾ ਬੜੀ ਪੀੜ ਨਾਲ ਜਗਸੀਰ ਨੇ ਕਿਹਾ ਤੇ ਚੁੱਪ ਕਰਕੇ ਅਗਾਂਹ ਤੁਰ ਪਿਆ ਮੈਂ ਭੋਲੇ ਤੈਨੂੰ ਨਾਲੇ ਤੇਰੇ ਪਿਓ ਨੂੰ ਸਾਡੇ ਭੋਲੇ ਬੁੜਿਆਂ ਦੀ ਖਾਲੀ ਪੱਟਪਟ ਖਾਂਦੇ ਰਹਿਓ ਨਾ ਐ ਚਲਾਕੀਆਂ ਕਰ ਕਰਕੇ ਹੋਰ ਕਮਾਈ ਕਰਕੇ ਸਾਡੇ ਮਹਿਲ ਤਾਂ ਨਹੀਂ ਉਸਾਰਦੇ ਰਹੇ ਪੰਤਾ ਕਿੰਨਾ ਚਰਿੰਜਮੰਦਾ ਬੋਲਦਿਆਂ ਬੁੜਬੁੜ ਕਰੀ ਗਿਆ ਜਗਸੀਰ ਨੇ ਆਪਣੇ ਕਿਆਰਾਂ ਕੋਲੋਂ ਲੰਗਦਿਆਂ ਵੇਖਿਆ ਪਾਣੀ ਉਧਰ ਟੁੱਟ ਗਿਆ ਸੀ ਵੇਖ ਕੇ ਜਗਸੀਰ ਦਾ ਚਿੱਤ ਬੜਾ ਨਟਾਲ ਹੋ ਗਿਆ ਲੱਤਾਂ ਵਿੱਚ ਖੜੋਂਣ ਜੋਗਾ ਵੀ ਬਲ ਨਾ ਰਿਹਾ ਤੇ ਉਹ ਖਾਲ ਵਿੱਚ ਕਹੀ ਤੇ ਇਸ ਲੰਗ ਰੱਖ ਕੇ ਕਹੀ ਦੇ ਦਸਤੇ ਦੇ ਸਿਰ ਉੱਤੇ ਮੱਥਾ ਰੱਖ ਕੇ ਬਹਿ ਗਿਆ ਅੰਦਰੋਂ ਧੂਏ ਵਾਂਗ ਕੁਝ ਉੱਠ ਕੇ ਸਿਰ ਨੂੰ ਚੜਨ ਲੱਗ ਪਿਆ। ਉਹ ਤਾਂ ਬੈਠਿਆ ਵੀ ਨਹੀਂ ਸੀ ਜਾਂਦਾ। ਬਿੰਦ ਘੁਮਾ ਗਰੋਂ ਉਹ ਖਾਲ ਦੀ ਵੱਟ ਉੱਤੇ ਲੰਮਾ ਪੈ ਗਿਆ। ਪਿਆ ਪਿਆ ਉਹਨੇ ਖੀਸਾ ਟੋਹਿਆ, ਡੱਬੀ ਕੱਢੀ, ਉਸ ਵਿੱਚ ਦੋ ਹੀ ਮਾਵੇ ਸਨ। ਉਹਨੇ ਲੰਮੇ ਪਿਆਈ ਉਹਨਾਂ ਵਿੱਚੋਂ ਇੱਕ ਮੂੰਹ ਵਿੱਚ ਪਾ ਲਿਆ ਤੇ ਉਹਨੂੰ ਚਬੋਲਣ ਲੱਗ ਪਿਆ। ਖਾਸੇ ਚਿਰ ਪਿੱਛੋਂ ਉਹਨੂੰ ਆਪਣੇ ਅੰਗਾਂ ਵਿੱਚ ਕੁਝ ਸੱਤ ਆਉਂਦਾ ਜਾਪਿਆ ਤੇ ਉੱਠ ਕੇ ਬਹਿ ਗਿਆ। ਟਾਲੀ ਹੀਟ ਮਚਾਈ ਅੱਗ ਸਾਹਮਣੇ ਪੂਰਾ ਲਈ ਬੈਠੇ ਭੰਤੇ ਦੀ ਸ਼ਕਲ ਉਹਨੂੰ ਰਾਖਸ਼ ਵਰਗੀ ਲੱਗੀ ਕਹੀ ਤੇ ਸਲੰਘ ਚੁੱਕ ਕੇ ਉੱਠ ਖਲੋਤਾ ਪਰ ਨਿਗਾ ਉਹਦੀ ਭੰਤੇ ਉੱਤੇ ਗੱਡੀ ਰਹੀ ਅਗਾਹ ਜਾ ਕੇ ਖਾਲ ਵਿੱਚੋਂ ਦੋ ਚੂਲੀਆਂ ਪਾਣੀ ਦੀਆਂ ਪੀਤੀਆਂ ਤੇ ਜੁੱਤੀ ਲਾ ਕੇ ਅਗਲੇ ਕਿਆਰਿਆਂ ਵਿੱਚ ਪਾਣੀ ਵੜਨ ਲਈ ਖਾਲ ਵਿੱਚ ਜਾ ਵੜਿਆ ਰਾਤ ਦਾ ਤੀਜਾ ਪਹਿਰ ਬੀਤ ਚੱਲਿਆ ਸੀ ਪਿੰਡੋਂ ਕੁੱਕੜਾਂ ਦੀਆਂ ਬਾੰਗਾ ਸੁਣਨ ਲੱਗ ਪਈਆਂ ਸਨ ਹਨੇਰੇ ਦੀਆਂ ਪਿਛਲੀਆਂ ਤਿੱਥਾਂ ਹੋਣ ਕਰਕੇ ਚੰਨ ਅੱਧੀ ਰਾਤ ਪਿੱਛੋਂ ਚੜਿਆ ਤੇ ਹੁਣ ਖਾਸਾ ਚਾਨਣ ਹੋ ਗਿਆ ਸੀ ਪਰ ਇਸ ਚਾਨਣ ਵਿੱਚ ਵੀ ਜਗਸੀਰ ਨੂੰ ਵਟਾਂ ਨਹੀਂ ਸੰਦਿਸਦੀਆਂ ਕਈ ਵਾਰ ਉਹਨੇ ਕਿਾਰਾ ਰਮੇ ਬਿਨਾਈ ਮੂੰਹੇ ਬੰਦ ਕਰ ਦਿੱਤੇ ਤੇ ਇੰਜ ਹੀ ਇੱਕ ਦੋ ਕਿਾਰਿਆਂ ਵਿੱਚੋਂ ਪਾਣੀ ਉਛਲ ਕੇ ਬਾਹਰ ਨਿਕਲ ਗਿਆ ਉਹਦੇ ਜਿਵੇਂ ਸੁਰਤੀ ਬੁੰਦਲ ਗਈ ਸੀ ਡੋਰਪੌਰ ਹੋਇਆ ਉੰਜ ਹੀ ਇਧਰ ਉਧਰ ਤੁਰਿਆ ਫਿਰਦਾ ਸੀ ਵਾਰੇ ਮੁੱਕਣ ਤੋਂ ਅੱਧਾ ਘੰਟਾ ਪਹਿਲਾਂ ਭੰਤਾ ਕਹੀਂ ਫੜਕੇ ਆ ਗਿਆ ਤੇ ਸਣੇ ਜੁੱਤੀ ਸਾਰੇ ਖੇਤ ਦੇ ਉੱਤੋਂ ਦੀ ਇੱਕ ਗੇੜਾ ਮਾਰ ਕੇ ਮੋੜ ਟਾਲੀ ਹੇਠ ਜਾ ਬੈਠਾ ਨਾ ਉਹਨੇ ਜਗਸੀਰ ਨੂੰ ਬੁਲਾਇਆ ਤੇ ਨਾ ਉਹਦੇ ਕੋਲ ਗਿਆ ਜਗਸੀਰ ਨੇ ਲਗਭਗ ਸਾਰੇ ਕੰਮ ਕਰਵਾ ਲਈ ਸੀ ਪਰ ਸਵੇਰ ਦੀ ਕੜਕ ਦੀ ਠੰਡ ਨਾਲ ਉਹਦੇ ਹੱਥ ਪੈਰ ਝੂਠੇ ਹੋਣ ਲੱਗ ਪਏ ਸਨ ਪੈਰ ਉੱਕਾ ਸੁਨ ਹੋ ਗਏ ਸਨ ਜਿਵੇਂ ਨਾਲ ਹੀ ਨਾ ਹੋਣ ਅੱਖਾਂ ਵਿੱਚ ਰੜਕ ਪੈਣ ਲੱਗ ਪਈ ਸੀ ਸਾਹ ਖਿੱਚਵਾ ਆਉਂਦਾ ਸੀ ਜਦੋਂ ਅਖੀਰਲੇ ਕਿਾਰੇ ਵਿੱਚ ਉਹਨੇ ਪਾਣੀ ਵੱਢਿਆ ਤਾਂ ਉਹਦੇ ਹੱਥੋਂ ਕਹੀ ਥਿੜਕ ਕੇ ਉਹਦੇ ਪੈਰ ਦੇ ਅੰਗੂਠੇ ਤੇ ਵੱਜੀ ਪਰ ਉਹਨੂੰ ਪਤਾ ਨਾ ਲੱਗਿਆ ਨਾਲ ਦੇ ਖੇਤ ਵਾਲੇ ਪਾਣੀ ਵੱਢਣ ਨੂੰ ਤਿਆਰ ਖੜੋਤੇ ਸਨ ਭੰਤਾ ਉਹਨਾਂ ਨਾਲ ਵਕਤ ਦਾ ਝਗੜਾ ਕਰਨ ਲੱਗ ਪਿਆ ਸੀ ਜਗਸੀਰ ਢਟਾਲ ਹੋ ਕੇ ਖੇਤ ਦੀ ਬਾਹਰਲੇ ਵੱਟ ਉੱਤੇ ਜਾ ਬੈਠਾ ਤੇ ਕਹੀ ਦੇ ਦਸਤੇ ਦਾ ਆਸਰਾ ਲੈ ਕੇ ਉਸਨੇ ਅੱਖਾਂ ਮੀਚ ਲਈਆਂ ਉਹਦੇ ਸਿਰ ਨੂੰ ਇਉਂ ਕੁੱਕੀ ਚੜਨ ਲੱਗ ਪਈ ਜਿਵੇਂ ਨੀਂਦ ਆਉਂਦੀ ਹੋਵੇ ਤੇ ਉਹਦੇ ਸਾਰੇ ਅੰਗ ਨਿਸਲ ਹੋਣ ਲੱਗ ਪਏ ਕੁਝ ਥਿਰ ਪਿੱਛੋਂ ਉਹ ਜਦੋਂ ਤਰਬਕ ਕੇ ਉੱਠਿਆ ਤਾਂ ਅਗਲੇ ਖੇਤ ਵਾਲੇ ਹੋਕਰਾ ਮਾਰ ਰਹੇ ਸਨ ਪਾਣੀ ਉਹਨਾਂ ਵੱਢ ਲਿਆ ਲੱਗਦਾ ਸੀ ਜਗਸੀਰ ਦਾ ਆਖਰੀ ਕਿਾਰੇ ਵਿੱਚ ਛੱਡਿਆ ਪਾਣੀ ਜਿਸ ਵੱਟ ਉੱਤੇ ਉਹ ਬੈਠਾ ਸੀ ਉਥੋਂ ਤਾਂ ਹੀ ਆ ਗਿਆ ਸੀ ਜਗਸੀਰ ਕਹੀ ਦਾ ਸਹਾਰਾ ਲੈ ਕੇ ਉੱਠਿਆ ਤੇ ਜਦੋਂ ਉਹਨੇ ਟਾਲੀ ਵੱਲ ਨਿਗਾ ਮਾਰੀ ਉਥੇ ਭੰਤ ਤਾਂ ਨਹੀਂ ਸੀ ਅੱਗ ਅਜੇ ਵੀ ਮਾੜੀ-ਮਾੜੀ ਧੁਖੀ ਜਾਂਦੀ ਸੀ ਉਹ ਟਾਲੀ ਵੱਲ ਤੁਰ ਪਿਆ ਲੱਤਾਂ ਉਹਦੀਆਂ ਜਵਾਬ ਦੇਈਆਂ ਜਾਂਦੀਆਂ ਸਨ ਉਹਨਾਂ ਨੂੰ ਤਰੀਕ ਦਾ ਉਹ ਟਾਲੀ ਦੇ ਮੁੱਢ ਨਾਲ ਢੋ ਲਾ ਲਈ ਖੇਸ ਦੀ ਬੁੱਕਲ ਉਸ ਚੰਗੀ ਤਰ੍ਹਾਂ ਘੁੱਟ ਕੇ ਮਾਰ ਲਈ ਤੇ ਪੈਰਾਂ ਵੱਲੋਂ ਚੜਦਾ ਨਿੱਗ ਉਹਦੇ ਸਾਰੇ ਅੰਗਾਂ ਨੂੰ ਮਹਿਸੂਸ ਹੋਣ ਲੱਗ ਪਿਆ ਇੱਕ ਵਾਰੀ ਉਹਨੇ ਟਾਲੀ ਦੇ ਸੰਘਣੇ ਪੱਤਿਆਂ ਵਿੱਚੋਂ ਨਿਖਰਿਆ ਚੰਦ ਵੇਖਿਆ ਤੇ ਫਿਰ ਉਹਦੀਆਂ ਅੱਖਾਂ ਵਿੱਚ ਗਈਆਂ ਪੈਰ ਖਿੱਚ ਕੇ ਉਹਨੇ ਗੋਡੇ ਨਾਲ ਹਿੱਕ ਨਾਲ ਲਾ ਲਈ ਤੇ ਆਪਣੇ ਪਿਓ ਦੀ ਮੜੀ ਉੱਤੇ ਸਿਰ ਰੱਖ ਕੇ ਗੁੱਛਾ ਮੁਛਾ ਹੋ ਕੇ ਪੈ ਗਿਆ। ਫਿਰ ਜਦੋਂ ਉਹਨੂੰ ਸੁਰਤਾਈ ਤੱਕ ਆਖਾਸਾ ਦਿਨ ਚੜ ਗਿਆ ਸੀ ਉਹਦੇ ਸਾਰੇ ਜੋੜਾਂ ਵਿੱਚ ਚੀਸਾਂ ਪੈ ਰਹੀਆਂ ਸਨ ਪਿੰਡਾ ਤਪੀ ਜਾਂਦਾ ਸੀ। ਖਿਸੇ ਵਿੱਚ ਹੱਥ ਪਾ ਕੇ ਉਸ ਨੇ ਡੱਬੀ ਕੱਢੀ ਤੇ ਰਹਿਂਦਾ ਇੱਕ ਮਾਵਾ ਮੂੰਹ ਵਿੱਚ ਪਾ ਲਿਆ। ਜਦੋਂ ਹੌਲਕੇ ਉੱਠਿਆ ਤਾਂ ਉਹਦੀਆਂ ਲੱਤਾਂ ਕੰਬ ਰਹੀਆਂ ਸਨ। ਖਾਲ ਤੋਂ ਪਾਣੀ ਦੀ ਚੂਲੀ ਨਾਲ ਦੂਜਾ ਮਾਵਾ ਲੰਘਾ ਕੇ ਪਿੰਡ ਨੂੰ ਤੁਰ ਪਿਆ। ਰਾਹ ਵਿੱਚ ਕਈ ਵਾਰੀ ਟਾਲੀ ਹੀਟ ਅੱਗ ਦੇ ਸਾਹਮਣੇ ਪੂਰਾ ਲਈ ਬੈਠੇ ਪੰਤੇ ਦੀ ਸ਼ਕਲ ਸਾਹਮਣੇ ਆਈ ਤੇ ਉਹਦੇ ਪੱਖ ਦੇ ਪਿੰਡੇ ਵਿੱਚੋਂ ਅੱਗ ਵਾਂਗ ਸੇਕ ਮਾਰਨ ਲੱਗ ਪਿਆ ਤੇ ਘਰ ਅਪਣ ਅਨਸਾਰ ਉਹਨੂੰ ਕੜਾਕੇ ਦਾ ਤਾਪ ਚੜ ਗਿਆ ਇਸ ਵੀਡੀਓ ਦੇ ਵਿੱਚ ਇਹ ਚੌਥਾ ਭਾਗ ਸੀ ਤੇ ਪੰਜਵਾਂ ਜਿਹੜਾ ਭਾਗ ਹੈ ਉਹ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ ਤੁਹਾਡੇ ਲਈ ਧੰਨਵਾਦ ਜੀ